ਇਨਸਾਨ ਦੇ ਵੱਸ ਦਾ ਕੁਛ ਵੀ ਨਹੀਂ ਰਿਹਾ। ਯੰਗਸਟਰਾਂ ਦੀ ਆਜ਼ਾਦੀ ਖਤਮ ਕਰ ਦਿੱਤੀ ਆ ਕਾਰਪੋਰੇਟਾਂ ਨੇ। ਜਿਹੜੇ ਬੱਚੇ ਖੇਡਦੇ ਹੁੰਦੇ ਸੀ ਗਰਾਊਂਡਾਂ ਦੇ ਵਿੱਚ ਸਾਡੀ ਏਜ ਦੇ, ਅੱਜ ਕੱਲ੍ਹ ਜਿਹੜਾ ਨਵਾਂ ਯੂਥ ਆ ਪੰਦਰਾਂ ਸਾਲ, ਸੋਲਾਂ ਸਾਲ, ਵੀਹ ਸਾਲ, ਪੱਚੀ ਸਾਲ ਤੱਕ, ਉਹ ਸਕੂਲਾਂ ਦੇ ਗਰਾਊਂਡਾਂ ਦੇ ਵਿੱਚ ਕਿਉਂ ਨਹੀਂ ਖੇਡਦਾ? ਕਾਹਤੋਂ ਉੱਥੇ hockey, cricket, football, kabaddi, volleyball, gulli ਡੰਡਾ ਇਹ ਖਤਮ ਕਿਉਂ ਹੋ ਗਈਆਂ ਖੇਡਾਂ? ਪਹਿਲਾਂ ਹਰ ਪਿੰਡ ਦੇ ਸਰਕਾਰੀ ਸਕੂਲਾਂ ਦੇ ਵਿੱਚ ਜਿੱਥੇ ਖੇਡ ਕਰਦੇ ਸੀਗੇ ਜਵਾਕ, ਸ਼ਾਮ ਨੂੰ ਬਿਲਕੁਲ ਹਨੇਰਾ ਹੋਣ ਤੱਕ ਖੇਡਦੇ ਹੁੰਦੇ ਸੀਗੇ, ਉਹ ਕਿੱਧਰ ਚਲੇ ਗਏ? ਕਿੱਥੇ ਗਾਇਬ ਹੋ ਗਏ? ਉਹਨਾਂ ਨੂੰ ਕਿਹਨੇ ਫੜ ਕੇ ਰੱਖ ਲਿਆ? ਕੀ ਕਿਸੇ ਨੇ ਰੋਕਿਆ ਕਿ ਤੁਸੀਂ ਸਕੂਲ ਦੇ ਗਰਾਊਂਡਾਂ 'ਚ ਖੇਡਣ ਨਹੀਂ ਜਾਣਾ ਗਾ? ਉਹਨਾਂ ਦਾ ਕਾਹਤੋਂ ਨਹੀਂ ਦਿਲ ਕਰਦਾ ਗਾ? ਉਹਨਾਂ ਦੇ ਇੰਟਰਸਟ, ਉਹਨਾਂ ਦੇ ਦਿਮਾਗ ਦੀਆਂ ਚੋਇਸਾਂ ਮੋਬਾਈਲਾਂ ਨੇ ਖੋਹ ਲਈਆਂ, ਕਾਬੂ ਦੇ ਵਿੱਚ ਕਰ ਲਿਆ। ਤੁਸੀਂ ਦੇਖੋ, ਉਹ ਬੱਚੇ ਨੂੰ ਉਹੀ ਦਿਖਾਇਆ ਜਾਂਦਾ ਜਿਹੜੀ ਉਹਦੀ ਚੁਆਇਸ ਆ। ਉਹਨੂੰ ਐਸਾ ਜਾਲ ਦੇ ਵਿੱਚ ਬੰਨ੍ਹਿਆ ਉਹਨੂੰ ਕਿ ਰੀਲਾਂ ਦੇਖਣ ਦੇ ਵਿੱਚ ਮਸਤ ਆ ਜਵਾਕ। ਹੁਣੇ ਤੋਂ ਉਹਨਾਂ ਨੂੰ ਵੱਡੇ ਹੋਣ ਦੀ ਫੀਲਿੰਗ ਹੁੰਦੀ ਆ ਕਿ ਆਹ ਚੀਜ਼ ਕਰਨੀ ਸਹੀ ਆ, ਆਹ ਚੀਜ਼ ਸਹੀ ਆ, ਉਹ ਚੀਜ਼ ਸਹੀ ਆ। ਫਿਜ਼ੀਕਲ ਐਕਟੀਵਿਟੀ ਖਤਮ ਕਰ ਦਿੱਤੀ ਜਵਾਕਾਂ ਦੇ ਵਿੱਚੋਂ। ਕੀ ਉਹਨਾਂ ਦੀ ਆਪਦੀ ਚੁਆਇਸ ਆ? ਮੋਬਾਇਲ ਨੇ ਐਸੀ ਗੁਲਾਮੀ ਉਹਨਾਂ ਦੇ ਦਿਮਾਗ ਦੇ ਵਿੱਚ ਧੱਕ ਦਿੱਤੀ ਕਿ ਉਹਨਾਂ ਦੇ ਫੋਨ ਦੇ ਵਿੱਚ ਜਿਹੜੀਆਂ ਐਪਸ ਆ, ਉਹ ਸਾਰੀਆਂ ਦੀਆਂ ਪਰਮਿਸ਼ਨ ਅਲਾਓ ਕੀਤੀਆਂ, ਗੈਲਰੀ ਦੀ, ਮਾਈਕਰੋਫੋਨ ਦੀ, ਲੋਕੇਸ਼ਨ ਦੀ, ਸਭ ਚੀਜ਼ਾਂ, ਸਭ ਕੁਛ 'ਤੇ ਮੋਬਾਇਲ ਸੁਣ ਰਿਹਾ ਹੈਗਾ। ਤੁਸੀਂ ਜੋ ਚੀਜ਼ ਖਰੀਦਣੀ ਚਾਹੁੰਦੇ ਆ, ਪਹਿਨਣੀ ਚਾਹੁੰਦੇ ਆ, ਖਾਣੀ ਚਾਹੁੰਦੇ ਆ, ਹਰ ਇੱਕ ਦੀਆਂ ਚੀਜ਼ਾਂ ਨੂੰ ਸੁਣ ਸੁਣ ਕੇ ਮੋਬਾਇਲ ਤੁਹਾਨੂੰ ਹੀ ਐਡਾਂ ਦਿਖਾ ਕੇ ਤੁਹਾਨੂੰ ਹੀ ਪੈਸੇ ਤੁਹਾਡੇ ਉਹ ਲੁੱਟ ਰਹੇ ਆ ਔਰ ਕਿਸੇ ਨੂੰ ਖਬਰ ਹੀ ਨਹੀਂ ਹੈ। ਜਿੱਥੇ ਇੱਕ ਪਾਸੇ ਨਸ਼ਿਆਂ ਨੇ ਮਾਂਜ ਤੇ ਲੋਕ, ਪ੍ਰਵਾਸ ਨੇ ਮਾਂਜ ਤੇ, ਇਹ ਜਿਹੜਾ ਤੀਜਾ ਪਾਸਾ ਏ ਬਿਲਕੁਲ ਫਿਜ਼ੀਕਲ ਐਕਟੀਵਿਟੀ ਤੋਂ ਕੱਟ ਤੇ ਲੋਕ, ਕੱਟ ਕੇ ਬਿਠਾ ਦੇ ਮੋਬਾਈਲਾਂ 'ਤੇ ਐਂ ਕੁਕੜੇ ਨੂੰ ਇਕੱਠੇ ਕਰਕੇ ਚਾਰਜ ਦੇ ਨਾਲ, ਜਿਵੇਂ ਸੰਗਲੀ ਨਾਲ ਕੁੱਤਾ ਬੰਨ੍ਹਿਆ ਹੁੰਦਾ ਗਾ, ਇਹ ਹਾਲ ਹੋਇਆ ਪਿਆ ਏ ਯੰਗਸਟਰਾਂ ਦਾ ਕਿ ਉਹ ਖੇਡਣਾ ਕੁੱਦਣਾ ਪਸੰਦ ਨਹੀਂ ਕਰਦੇ, ਕਿ ਉਹ ਮੋਬਾਇਲ 'ਤੇ ਟਾਈਮ ਪਾਸ ਕਰਨਾ ਪਸੰਦ ਕਰਦੇ ਆ। ਜਿੱਥੇ ਚਾਰ ਜਣੇ ਬੈਠੇ ਵੀ ਆ ਕਿਸੇ ਸਕੂਲ ਦੇ ਵਿੱਚ ਜਾਂ ਗਰਾਊਂਡ ਦੇ ਵਿੱਚ, ਤਾਂ ਉਹ ਮੋਬਾਇਲ ਦੇਖ ਰਹੇ ਹੁੰਦੇ ਆ, ਮੋਬਾਇਲ ਦੀ ਇਨਫੋਰਮੇਸ਼ਨ ਇੱਕ ਦੂਜੇ ਨਾਲ ਸ਼ੇਅਰ ਕਰ ਰਹੇ ਆ, ਇੱਕ ਦੂਜੇ ਨਾਲ ਰੀਲਾਂ ਸ਼ੇਅਰ ਕਰ ਰਹੇ ਆ। ਇਹ ਜ਼ਮਾਨਾ ਆ ਗਿਆ। ਔਰ ਯਾਦ ਰੱਖਿਓ ਇਹ ਮੇਰੀ ਗੱਲ, ਜਿਹੜਾ ਜ਼ਮਾਨਾ ਪਹਿਲਾਂ ਹੁੰਦਾ ਸੀਗਾ, ਜਦੋਂ ਜਵਾਕ ਸਕੂਲਾਂ ਦੇ ਵਿੱਚ ਖੇਡਦੇ ਹੁੰਦੇ ਸੀਗੇ, ਪਸੀਨਾ ਵਹਾਉਂਦੇ ਹੁੰਦੇ ਸੀਗੇ, ਹਰ ਤਰ੍ਹਾਂ ਦੀਆਂ ਖੇਡਾਂ ਖੇਡ ਕੇ, ਉਹ ਸਮਾਂ ਕਦੇ ਵਾਪਸ ਨਹੀਂ ਆਉਣਾ ਗਾ। ਉਹ ਕਾਰਪੋਰੇਟਾਂ ਨੇ ਲੁੱਟ ਲਿਆ।
ਉਦੋਂ ਨਿੱਕਰਾਂ ਦੇ ਵਿੱਚ ਟੀ ਸ਼ਰਟਾਂ ਪਾ ਕੇ ਖੇਡਣ ਜਾਂਦੇ ਸੀਗੇ, ਸਾਈਕਲਾਂ 'ਤੇ ਜਾਂਦੇ ਸੀਗੇ, ਹਨੇਰੇ ਹੋਏ ਵਾਪਸ, ਸਵੇਰੇ ਵੀ ਖੇਡਣ ਜਾਂਦੇ ਸੀ। ਕਈ ਬੱਚੇ ਜਿੰਮ ਦੇ ਸ਼ੌਕੀਨ ਹੁੰਦੇ ਸੀਗੇ, ਸ਼ਾਮ ਨੂੰ ਜਿੰਮ ਵੀ ਲਾਉਂਦੇ ਸੀ। ਅੱਜ ਕੱਲ੍ਹ ਕਿੱਥੇ ਆ? ਅੱਜ ਕੱਲ੍ਹ ਜਿੰਮ ਦਾ ਪੈਸ਼ਨ ਕਾਹਦੇ ਨਾਲ ਜੋੜ ਦਿੱਤਾ ਏ, ਤੁਸੀਂ ਸਮਝ ਸਕਦੇ ਆ ਜਿੰਮ ਨੂੰ ਕਿੱਥੇ ਜੋੜ ਦਿੱਤਾ, ਜਿੱਥੇ ਹਰ ਇੱਕ ਗੱਭਰੂ ਦਾ ਸ਼ੌਂਕ ਹੁੰਦਾ ਸੀਗਾ। ਕਾਰਪੋਰੇਟ ਨੇ ਇੰਨਾ ਰਾਜ ਜਮਾ ਲਿਆ ਕਿ ਲੋਕਾਂ ਨੂੰ ਲੱਗਦਾ ਉਹ ਆਜ਼ਾਦ ਆ, ਪਰ ਉਹ ਆਜ਼ਾਦ ਨਹੀਂ, ਮਾਨਸਿਕ ਤੌਰ 'ਤੇ ਗੁਲਾਮ ਬਣਾ ਕੇ ਰੱਖ ਦਿੱਤੇ ਆ। ਕੀ ਤੁਹਾਨੂੰ ਲੱਗਦਾ ਜਿਹੜੇ ਸਕੂਲਾਂ ਦੇ ਗਰਾਊਂਡਾਂ ਦੇ ਵਿੱਚ ਰੌਣਕਾਂ ਹੁੰਦੀਆਂ ਸੀ ਇੱਕ ਸਮੇਂ, ਉਹ ਕਦੇ ਵਾਪਸ ਆ ਸਕਦੀਆਂ? ਜੇ ਆ ਸਕਦੀਆਂ ਤਾਂ ਕਿਵੇਂ ਆ ਸਕਦੀਆਂ? ਕਮੈਂਟ ਕਰਕੇ ਜ਼ਰੂਰ ਦੱਸਿਓ। ਠੀਕ ਹੈ ਜੀ, ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਹਾਂ Punjabi Status Guru.